ਹੁਣ ਆਖਰੀ ਖਬਰ ਤੇ ਨਜ਼ਰ ਮਾਰ ਲੈਂਦੇ ਹਾਂ, ਲੈਂਡ ਪੂਲਿੰਗ ਦੇ ਸੰਬੰਧ ਦੇ ਵਿੱਚ, ਜਿਹੜਾ ਕਿ ਅੱਜ ਕਾਫੀ ਵੱਡਾ ਇੱਕ ਮੁੱਦਾ ਬਣ ਚੁੱਕਿਆ ਸੀਗਾ ਦੂਜੀਆਂ ਪਾਰਟੀਆਂ ਵਾਸਤੇ ਵੀ। ਤੇ ਮੈਂ ਦੇਖ ਰਿਹਾ ਸੀਗਾ ਕਿ ਅ, ਆਮ ਆਦਮੀ ਪਾਰਟੀ ਤੋਂ ਲੋਕ ਬੜੇ ਖਫਾ ਨਜ਼ਰ ਆ ਰਹੇ ਸੀਗੇ ਤੇ ਨਜ਼ਰ ਨਾਰਾਜ਼ ਨਾਰਾਜ਼ ਸੀਗੇ, ਤੇ ਦੂਜੀਆਂ ਪਾਰਟੀਆਂ ਇਸ ਦਾ ਲਾਭ ਚੱਕ ਰਹੀਆਂ ਸੀਗੀਆਂ, ਫਾਇਦਾ ਚੱਕ ਰਹੀਆਂ ਸੀਗੀਆਂ। ਤੇ ਪਿੱਛੇ ਜੇ ਤੁਸੀਂ ਦੇਖਿਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡਾ ਇਕੱਠ ਕਰਕੇ ਜਿਹੜੀ ਰੈਲੀ ਕੀਤੀ ਗਈ ਹੈ ਮੋਹਾਲੀ ਵਿਖੇ, ਅੰਬ ਸਾਹਿਬ ਵਿਖੇ, ਤੇ ਉਹਦੇ ਵਿੱਚ ਕਾਫੀ ਨਜ਼ਰ ਆਇਆ ਇਕੱਠ। ਇੱਥੋਂ ਇਹ ਵੀ ਜਾਪਿਆ ਕਿ ਬਹੁਤ ਸਾਰੇ ਲੋਕ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਦੂਸਰੀਆਂ ਪਾਰਟੀਆਂ ਵੱਲ ਜਾਣੇ ਸ਼ੁਰੂ ਹੋ ਚੁੱਕੇ ਹਨ। ਪਰ ਇਸ ਨੂੰ ਦੇਖਦੇ ਹੋਏ ਸਾਡੇ ਰੋਪੜ ਦੇ ਹਲਕਾ ਵਿਧਾਇਕ ਦਿਨੇਸ਼ ਚੱਢਾ ਵੱਲੋਂ ਇੱਕ ਫੈਸਲਾ ਲਿਆ ਗਿਆ, ਆਪਣੇ ਆਪਣੇ ਲੈਵਲ ਤੇ ਫੈਸਲਾ ਲਿਆ ਗਿਆ ਕਿ ਬਿਲਕੁਲ ਵੀ ਉਹ ਲੋਕਾਂ ਦੇ ਨਾਲ ਖੜੇ ਨੇ, ਉਹ ਸਾਰੀਆਂ ਪੰਚਾਇਤਾਂ ਦੇ ਨਾਲ ਖੜੇ ਨੇ। ਕਿਸੇ ਦੀ ਵੀ ਜ਼ਮੀਨ, ਇੱਕ ਇੰਚ ਵੀ ਜ਼ਮੀਨ ਬਲਕਿ ਬਿਲਕੁਲ ਨਹੀਂ ਲਈ ਜਾਊਗੀ। ਜਿਹੜਾ ਚਾਹੁੰਦਾ ਹੈ ਵੀ ਮੈਂ ਜ਼ਮੀਨ ਨਹੀਂ ਦੇਣਾ ਚਾਹੁੰਦਾ, ਉਸ ਦੀ ਜ਼ਮੀਨ ਜ਼ਬਰਦਸਤੀ ਨਹੀਂ ਲਈ ਜਾਊਗੀ। ਤੇ ਉਹਨਾਂ ਨਾਲ ਵੱਲੋਂ ਲੈਂਡ ਪਾਲਿਸੀ ਦਾ ਜਿਹੜਾ ਬਿਲਕੁਲ ਕਾਫੀ ਲੋਕਾਂ ਨੂੰ ਇਸ ਦੇ ਮਦਦ ਮਿਲੀ ਹੈ, ਲੋਕਾਂ ਦੇ ਵਿੱਚ ਖੁਸ਼ੀ ਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਮੈਂ ਦੇਖ ਰਿਹਾ ਬਹੁਤ ਸਾਰੇ ਪਿੰਡਾਂ ਦੇ ਲੋਕ, ਜਿਹੜੇ ਕਿਸਾਨ ਜਿਹੜੇ ਹੈ, ਅੱਜ ਦਿਨੇਸ਼ ਚੱਢਾ ਦੀ ਇਸ ਤਸਵੀਰ ਦੇ ਵਿੱਚ ਮੈਂ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਵਿਸ਼ਵਾਸ ਦਿਵਾ ਦਿੱਤਾ ਕਿ ਬਿਲਕੁਲ ਵੀ ਇੱਕ ਇੰਚ ਵੀ ਜ਼ਮੀਨ ਮੈਂ ਜਾਣ ਨਹੀਂ ਦਿਆਂਗਾ। ਤੇ ਜੇਕਰ ਇਹ ਫੈਸਲਾ ਨਹੀਂ ਲਿਆ ਜਾਂਦਾ ਤਾਂ ਹੋ ਸਕਦਾ ਆਮ ਆਦਮੀ ਪਾਰਟੀ ਨੂੰ ਵੱਡਾ ਘਾਟਾ ਜਿਹੜਾ ਔਰ ਵੱਡਾ ਨੁਕਸਾਨ ਹੋਣ ਦਾ ਖਤਰਾ ਜਿਹੜਾ ਬਣਿਆ ਹੋਇਆ ਸੀਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਵਿਧਾਇਕ ਸਾਹਿਬ ਬਿਲਕੁਲ ਅ, ਇਹ ਅਨਵਾਸ਼ਨ ਆਸ਼ਵਾਸਨ ਦੇ ਰਹੇ ਨੇ ਕਿ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਕਿਸੇ ਦਾ ਵੀ ਰੋਪੜ ਦੇ ਵਿੱਚ ਜਿਹੜਾ ਏਰੀਆ ਆਇਆ ਸੀਗਾ, ਸਾਡੇ ਜਿੰਨੇ ਵੀ ਏਰੀਆ ਦੇ ਵਿੱਚ ਆਪਾਂ ਦੇਖ ਰਹੇ ਸੀਗੇ, ਮੀਟਿੰਗਾਂ ਹੋ ਰਹੀਆਂ ਸੀਗੀਆਂ, ਉਹ ਸਾਰੀਆਂ ਮੀਟਿੰਗਾਂ ਬਿਲਕੁਲ ਹੁਣ ਲੋਕਾਂ ਨੂੰ ਇੱਕ ਵਿਸ਼ਵਾਸ ਮਿਲ ਚੁੱਕਿਆ ਹੈ ਕਿ ਉਹਨਾਂ ਦੀ ਕੋਈ ਵੀ ਜ਼ਮੀਨ ਲੈਂਡ ਪੂਲਿੰਗ ਦੀ ਪਾਲਿਸੀ ਤਹਿਤ ਨਹੀਂ ਲਈ ਜਾਵੇਗੀ।